ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਉਹਨਾਂ ਲੋਕਾਂ ਵਾਸਤੇ ਹੈ ਜੋ ਕਰਜ਼ੇ ਦੇ ਬੋਝ ਦੇ ਤਲੇ ਡੁੱਬ ਗਏ ਹਨ, ਫਸ ਗਏ ਹਨ, ਕਰਜ਼ਾ ਉਹਨਾਂ ਦਾ ਉਤਰਨ ਦਾ ਨਾਮ ਨਹੀਂ ਲੈ ਰਿਹਾ ਹੈ। ਠੀਕ ਹੈ, ਮੈਨੂੰ ਕਈ ਸਾਰੇ ਮੈਸੇਜ, ਕਮੈਂਟਸ ਤੇ ਮੇਲ ਆਏ ਹਨ ਕਿ ਸਾਡੀ ਜ਼ਿੰਦਗੀ ਬਰਬਾਦ ਹੋ ਗਈ ਹੈ ਕਿਉਂਕਿ ਕਰਜ਼ਾ ਅਸੀਂ ਕੁਝ ਮਜਬੂਰੀ ਆ ਗਈ ਸੀ ਤਾਂ ਚੁੱਕ ਲਿਆ। ਦੇਖੋ, ਇਹ ਤਾਂ ਗੱਲ ਸੱਚੀ ਹੈ ਕਿ ਮਜਬੂਰੀ ਵਿੱਚ ਹੀ ਕੋਈ ਇਨਸਾਨ ਕਰਜ਼ਾ ਚੁੱਕਦਾ ਹੈ, ਕੋਈ ਸ਼ੌਂਕ ਵਿੱਚ ਨਹੀਂ ਚੁੱਕਦਾ ਹੈ। ਠੀਕ ਹੈ, ਮਜਬੂਰੀ ਵਿੱਚ ਕਹਿੰਦੇ ਕਰਜ਼ਾ ਚੁੱਕ ਲਿਆ ਸੀ, ਸੋਚਿਆ ਕਿ ਇਹ ਕੰਮ ਹੋ ਜਾਏਗਾ ਤਾਂ ਕਰ ਲਵਾਂਗੇ, ਪਰ ਉਹ ਕੰਮ ਨਹੀਂ ਹੋਇਆ। ਉਸ ਦੇ ਕਾਰਨ ਸਾਡਾ ਕਰਜ਼ਾ ਕਰਜ਼ੇ ਦੇ ਉੱਪਰ ਕਰਜ਼ਾ, ਕਰਜ਼ੇ ਦੇ ਉੱਪਰ ਕਰਜ਼ਾ ਚੜ੍ਹੀ ਜਾ ਰਿਹਾ ਹੈ। ਤੇ ਦੇਖੋ ਜੀ, ਅੱਜ ਦੀ ਵੀਡੀਓ ਵਿੱਚ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਾਂਗੇ ਉਹ ਤਾਂ ਅਸੀਂ ਦੱਸਾਂਗੇ ਹੀ ਦੱਸਾਂਗੇ। ਉਸ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣ ਵਾਲੀ ਹਾਂ ਕਿ ਮੰਗਲਵਾਰ ਨੂੰ ਅਸੀਂ ਕਦੀ ਵੀ ਕਰਜ਼ਾ ਉਧਾਰ ਨਹੀਂ ਲੈਣਾ, ਪੈਸੇ ਕਿਸੇ ਤੋਂ ਉਧਾਰ ਨਹੀਂ ਲੈਣੇ ਹੈ, ਕਿਉਂਕਿ ਮੰਗਲਵਾਰ ਵਾਲੇ ਦਿਨ ਲਿੱਤੇ ਗਏ ਪੈਸੇ ਕਦੀ ਵੀ ਤੁਸੀਂ ਉਸ ਦਾ ਕਰਜ਼ਾ ਖਤਮ ਨਹੀਂ ਕਰ ਪਾਉਂਦੇ ਹੋ। ਵਿਆਜ ਤੇ ਵਿਆਜ ਚੜ੍ਹਦਾ ਜਾਂਦਾ ਹੈ, ਵਿਆਜ ਦੇ ਕੇ ਸਾਰੀ ਉਮਰ ਥੱਕ ਜਾਓਗੇ ਪਰ ਮੂਲ ਤੁਹਾਡਾ ਕਦੀ ਖਤਮ ਨਹੀਂ ਹੋਏਗਾ। ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਇਸ ਗੱਲ ਦੀ ਮੈਂ ਜਾਣਕਾਰੀ ਦੇ ਦਵਾਂ ਕਿ ਸਾਡੇ ਉੱਤੇ ਕਰਜ਼ਾ ਚੜ੍ਹਦਾ ਕਿਉਂ ਹੈ। ਜਦੋਂ ਸਾਡੀ ਕੁੰਡਲੀ ਵਿੱਚ ਜਿਹੜਾ ਛੇਵਾਂ ਘਰ ਦਾ ਲਾਰਡ ਹੁੰਦਾ ਹੈ, ਮਾਲਿਕ ਹੁੰਦਾ ਹੈ ਨਾ, ਉਹ ਜਾ ਕੇ ਸਾਡੀ ਕੁੰਡਲੀ ਦੇ 11ਵੇਂ ਘਰ ਵਿੱਚ, ਜੋ ਕਿ ਇਨਕਮ ਦਾ ਘਰ ਹੁੰਦਾ ਹੈ, ਉੱਥੇ ਜਾ ਕੇ ਬੈਠ ਜਾਂਦਾ ਹੈ। ਤੇ ਅਸੀਂ ਕੀ ਕਰਦੇ ਹਾਂ, ਅਸੀਂ ਛੇਵੇਂ ਘਰ ਦੇ ਨੂੰ ਅਸੀਂ ਪਾਵਰ ਦਿੰਦੇ ਰਹਿੰਦੇ ਹਾਂ, ਜਿਸ ਦੇ ਨਾਲ ਸਾਡਾ ਕਰਜ਼ਾ ਵੱਧਦਾ। ਪਾਵਰ ਕਿਸ ਤਰ੍ਹਾਂ ਦਿੰਦੇ ਹਾਂ? ਜਾਪ ਕਰਕੇ, ਪਾਠ ਕਰਕੇ ਔਰ ਹਨੂਮਾਨ ਚਾਲੀਸਾ ਕਰ ਕਰਕੇ ਅਸੀਂ ਉਸ ਨੂੰ ਛੇਵੇਂ ਘਰ ਦੇ ਲਾਰਡ ਨੂੰ ਪਾਵਰ ਦਿੰਦੇ ਰਹਿੰਦੇ ਹਾਂ। ਅਸੀਂ ਉਸ ਨੂੰ ਬਿਲਕੁਲ ਵੀ ਪਾਵਰ ਨਹੀਂ ਦੇਣੀ ਹੈ, ਕਿਉਂਕਿ ਪਾਵਰ ਦੇਣ ਦੇ ਨਾਲ ਸਾਡਾ ਕਰਜ਼ਾ ਵੱਧ ਰਿਹਾ ਹੈ। ਜਾਪ ਕਰਕੇ, ਪਾਠ ਕਰਕੇ ਉਸ ਦੇ ਨਾਲ ਸਾਡਾ ਕਰਜ਼ਾ ਵੱਧ ਰਿਹਾ ਹੈ, ਤੁਹਾਨੂੰ ਕਦੀ ਕੋਈ ਨਹੀਂ ਦੱਸੇਗਾ। ਅਸੀਂ ਕੀ ਕਰਨਾ ਹੈ, ਅਸੀਂ ਉਸ ਨੂੰ ਪਾਵਰ ਨਾ ਦਿੰਦੇ ਹੋਏ ਉਸ ਦੇ ਨਾਲ ਛੇਵੇਂ ਘਰ ਦੇ ਲਾਰਡ ਦੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਹਨ ਉਸ ਨੂੰ ਤੁਸੀਂ ਦਾਨ ਦੇ ਦਿਓ, ਤਾਂ ਦੇਖੋ ਤੁਹਾਡਾ ਕਰਜ਼ਾ ਕਿਸ ਤਰ੍ਹਾਂ ਉਤਰ ਜਾਏਗਾ। ਹੁਣ ਉਸ ਦੇ ਨਾਲ ਸੰਬੰਧਿਤ ਚੀਜ਼ਾਂ ਕਿਹੜੀਆਂ ਹੁੰਦੀਆਂ ਹਨ, ਜਿਵੇਂ ਕਿ ਮੈਂ ਤੁਹਾਨੂੰ ਦੱਸਦੀ ਹਾਂ, ਕਦੀ ਇੱਕ ਤੁਹਾਨੂੰ ਮੈਂ ਦੱਸਿਆ ਸੀ ਕੋਕਾ ਕੋਲਾ ਜਿਹੜਾ ਹੁੰਦਾ ਹੈ ਉਹ ਕਿਸੇ ਸਵੀਪਰ ਨੂੰ, ਜਿਹੜਾ ਸਫਾਈ ਕਰਮਚਾਰੀ ਹੁੰਦਾ ਹੈ ਨਾ, ਘਰ ਦਾ ਨਹੀਂ, ਬਾਹਰ ਜੋ ਗਲੀ ਸਾਫ਼ ਕਰਦੇ ਉਹਨਾਂ ਨੂੰ ਕੋਕਾ ਕੋਲਾ ਪਿਲਾ ਦਿਓ। ਠੀਕ ਹੈ, ਇਸ ਦੇ ਨਾਲ ਜਿਹੜੇ ਜੌਂ ਹੁੰਦੇ ਹਨ ਉਹਨਾਂ ਨੂੰ ਭਿਗੋ ਕੇ ਤੁਸੀਂ ਦੁੱਧ ਵਿੱਚ ਭਿਗੋ ਕੇ ਅਗਲੇ ਦਿਨ ਤੁਸੀਂ ਉਹ ਜਲ ਪ੍ਰਵਾਹ ਕਰ ਦਿਓ। ਇਸ ਤਰ੍ਹਾਂ ਕਾਫੀ ਸਾਰੀਆਂ ਚੀਜ਼ਾਂ ਹਨ ਜਿਸ ਨੂੰ ਅਸੀਂ ਦਾਨ ਕਰ ਦੇਵਾਂਗੇ ਤਾਂ ਸਾਡਾ ਕਰਜ਼ਾ ਜਿਹੜਾ ਹੈ ਉਹ ਆਪਣੇ ਆਪ ਉਤਰਦਾ ਜਾਂਦਾ ਹੈ। ਪਰ ਅਸੀਂ ਗਲਤੀ ਕਰਦੇ ਰਹਿੰਦੇ ਹਾਂ ਤੇ ਇਹ ਗਲਤੀ ਤੁਸੀਂ ਨਹੀਂ ਕਰਨੀ ਹੈ। ਦੂਸਰਾ ਜਿਹੜਾ ਮੇਨ ਗੱਲ ਹੈ ਜੋ ਕਿ ਸਾਡੇ ਉੱਤੇ ਕਰਜ਼ਾ ਚੜ੍ਹਦਾ ਹੈ, ਉਹਦਾ ਮੈਂ ਤੁਹਾਨੂੰ ਅੱਜ ਉਪਾਅ ਦੱਸਣ ਵਾਲੀ ਹਾਂ। ਤੇ ਉਸ ਤੋਂ ਪਹਿਲੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਸਭ ਤੋਂ ਪਹਿਲੇ ਤਾਂ ਦੇਖੋ, ਜਿਹੜੇ ਉਪਾਅ ਮੈਂ ਤੁਹਾਨੂੰ ਦੱਸਦੀ ਹਾਂ ਉਹ ਤਾਂ ਕਰਨੇ ਹੀ ਕਰਨੇ ਹੁੰਦੇ ਹਨ, ਪਰ ਉਸ ਦੇ ਨਾਲ ਨਾਲ ਤੁਸੀਂ ਆਪਣੇ ਘਰ ਦੀ ਜਿਹੜੀ ਤੁਸੀਂ ਕੀ ਕਰਨਾ ਹੈ, ਆਪਣੇ ਘਰ ਦੀ ਸਾਊਥ ਡਾਇਰੈਕਸ਼ਨ ਨੂੰ ਚੈੱਕ ਕਰਨਾ ਹੈ, ਹੈ ਨਾ। ਦੱਖਣ ਦਿਸ਼ਾ ਵਿੱਚ ਜੋ ਤੁਹਾਡੀ ਦਿਸ਼ਾ ਹੈ, ਉਹ ਆਪਣੇ ਘਰ ਦੀ ਉਹ ਚੈੱਕ ਕਰਨੀ ਹੈ, ਕਿਉਂਕਿ ਉੱਥੇ ਕੋਈ ਵੀ ਪਾਣੀ ਦੀ ਟੈਂਕੀ ਨਹੀਂ ਹੋਣੀ ਚਾਹੀਦੀ ਹੈ। ਧਿਆਨ ਨਾਲ ਸੁਣਨਾ ਜੋ ਮੈਂ ਤੁਹਾਨੂੰ ਦੱਸਣਾ ਚਾਹ ਰਹੀ ਹਾਂ, ਕਿਉਂਕਿ ਕਈ ਲੋਕੀ ਕਹਿੰਦੇ ਹਨ ਤੁਹਾਡੇ ਦੱਸੇ ਹੋਏ ਉਪਾਅ ਕਰ ਲਿੱਤੇ ਹਨ, ਪਰ ਫਿਰ ਵੀ ਸਾਡਾ ਕਰਜ਼ਾ ਨਹੀਂ ਉਤਰ ਰਿਹਾ ਹੈ। ਤਾਂ ਅੱਜ ਮੈਂ ਇਸ ਲਈ ਇਹ ਵੀਡੀਓ ਬਣਾਈ ਹੈ ਕਿ ਜੇਕਰ ਉਪਾਅ ਕਰਨ ਦੇ ਬਾਵਜੂਦ ਵੀ ਕਰਜ਼ਾ ਨਹੀਂ ਉਤਰ ਰਿਹਾ ਹੈ, ਤਾਂ ਇਹਨਾਂ ਗੱਲਾਂ ਦੇ ਉੱਤੇ ਧਿਆਨ ਦਿਓ, ਤਾਂ ਹੋ ਸਕਦਾ ਹੈ ਫਿਰ ਤੁਹਾਡੀ ਇਹ ਗਲਤੀਆਂ ਹੈ ਤੁਹਾਡੇ ਘਰ ਵਿੱਚ, ਉਹਨਾਂ ਨੂੰ ਸੁਧਾਰ ਲਓ ਤਾਂ ਤੁਹਾਡੇ ਘਰ ਤੋਂ ਕਰਜ਼ਾ ਜਿਹੜਾ ਹੈ ਖਤਮ ਹੋ ਜਾਏਗਾ। ਸਾਊਥ ਡਾਇਰੈਕਸ਼ਨ ਵਿੱਚ ਇੱਕ ਤਾਂ ਤੁਹਾਡੇ ਕੋਈ ਪਾਣੀ ਦੀ ਟੈਂਕੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਦੂਸਰਾ, ਕੋਈ ਵੀ ਉੱਥੇ ਨਲਕਾ ਨਹੀਂ ਲੱਗਿਆ ਹੋਣਾ ਚਾਹੀਦਾ, ਜਿਹੜਾ ਕਿ ਟੈਪ ਹੁੰਦਾ ਨਾ, ਆਪਾਂ ਪਾਣੀ ਹੱਥ ਵਾਸਤੇ ਧੋਂਦੇ ਹਾਂ, ਵਾਸ਼ ਬੇਸਨ ਲੱਗਿਆ ਹੁੰਦਾ, ਉਹ ਨਹੀਂ ਲੱਗਿਆ ਹੋਣਾ ਚਾਹੀਦਾ। ਨਾਲ ਦੇ ਨਾਲ ਉੱਥੇ ਕੋਈ ਵੀ ਪਾਣੀ ਦੀ ਮੋਟਰ ਵੀ ਨਹੀਂ ਪਈ ਹੋਣੀ ਚਾਹੀਦੀ, ਪਾਣੀ ਦੀ ਮੋਟਰ ਵੀ ਨਹੀਂ ਲੱਗੀ ਹੋਣੀ ਚਾਹੀਦੀ, ਠੀਕ ਹੈ। ਚੌਥਾ, ਉਸ ਦਿਸ਼ਾ ਤੇ, ਕਿਹੜੀ? ਸਾਊਥ ਦੀ ਦਿਸ਼ਾ ਤੇ ਕੋਈ ਫਿਸ਼ ਐਕਵੇਰੀਅਮ ਵੀ ਨਹੀਂ ਪਿਆ ਹੋਣਾ ਚਾਹੀਦਾ। ਫਿਸ਼ ਐਕਵੇਰੀਅਮ ਤੁਹਾਨੂੰ ਪਤਾ ਹੋਏਗਾ, ਜਿਹਦੇ ਮੱਛੀਆਂ ਪਾਲਣ ਦਾ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਹੈ, ਉਹ ਮੱਛੀਆਂ ਪਾਲਣ ਵਾਲਾ ਜਿਹੜਾ ਕਲਰਫੁਲ ਬਾਕਸ ਹੁੰਦਾ ਹੈ, ਮੈਂ ਤੁਹਾਨੂੰ ਸਮਝਾ ਰਹੀ ਹਾਂ ਫਿਸ਼ ਐਕਵੇਰੀਅਮ ਕਿਸ ਨੂੰ ਕਹਿੰਦੇ ਹਨ, ਉਹ ਵੀ ਉੱਥੇ ਨਹੀਂ ਪਿਆ ਹੋਣਾ ਚਾਹੀਦਾ। ਕਿਹੜੀ ਦਿਸ਼ਾ ਤੇ? ਸਾਊਥ ਡਾਇਰੈਕਸ਼ਨ ਤੇ, ਠੀਕ ਹੈ, ਉੱਥੇ ਨਹੀਂ ਪਿਆ ਹੋਣਾ ਚਾਹੀਦਾ। ਜਿਨ੍ਹਾਂ ਜਿਨ੍ਹਾਂ ਦੇ ਘਰ ਵਿੱਚ ਇਹ ਹੈਗਾ ਹੈ ਜੋ ਮੈਂ ਦੱਸ ਰਹੀ ਹਾਂ ਚੀਜ਼ਾਂ, ਅੱਜ ਹੀ ਉਸ ਨੂੰ ਹਟਾ ਦਿਓ, ਠੀਕ ਹੈ, ਕਿਉਂਕਿ ਇਸ ਦੇ ਨਾਲ ਇਹੀ ਚੀਜ਼ਾਂ ਦਾ ਕਾਰਨ ਬਣ ਰਿਹਾ ਹੈ ਤੁਹਾਡਾ ਕਰਜ਼ਾ ਚੜ੍ਹਨਾ। ਜੋ ਕਰਜ਼ਾ ਚੜ੍ਹ ਰਿਹਾ ਹੈ ਤੇ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ, ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਪਰ ਘਟ ਨਹੀਂ ਰਿਹਾ ਹੈ। ਇਸ ਦੇ ਨਾਲ ਦੇ ਨਾਲ ਉੱਥੇ ਕੋਈ ਫਵਾਰਾ ਵੀ ਨਹੀਂ ਲੱਗਿਆ ਹੋਣਾ ਚਾਹੀਦਾ। ਫਵਾਰਾ ਮਤਲਬ ਜਿਹੜਾ ਅਸੀਂ ਸ਼ੋਪੀਸ ਘਰ ਵਿੱਚ ਰੱਖਦੇ ਹਾਂ, ਹੈ ਨਾ, ਕਿ ਉਹ ਪਾਣੀ ਦਾ ਜਿਹੜਾ ਫਵਾਰਾ ਲੱਗਿਆ ਹੁੰਦਾ ਉਹਦੇ ਵਿੱਚ, ਉਹ ਵਾਲਾ ਸ਼ੋਪੀਸ ਵੀ, ਹੋਰ ਸ਼ੋਪੀਸ ਜਿੰਨੇ ਮਰਜ਼ੀ ਪਏ ਹੋਣ, ਪਰ ਫਵਾਰੇ ਵਾਲਾ ਸ਼ੋਪੀਸ ਉੱਥੇ ਨਹੀਂ ਪਿਆ ਹੋਣਾ ਚਾਹੀਦਾ। ਇੰਨਾ ਸਮਝ ਲਓ ਕਿ ਸਾਊਥ ਡਾਇਰੈਕਸ਼ਨ ਵਿੱਚ ਤੁਹਾਡੇ ਪਾਣੀ ਦੀਆਂ ਇਹ ਚੀਜ਼ਾਂ ਬਿਲਕੁਲ ਵੀ ਨਹੀਂ ਹੋਣੀਆਂ ਚਾਹੀਦੀਆਂ। ਇਸ ਦੇ ਨਾਲ ਨਾਲ ਉੱਥੇ ਜੇਕਰ ਟਾਇਲਟ ਬਣੀ ਹੋਈ ਹੈ ਸਾਊਥ ਡਾਇਰੈਕਸ਼ਨ ਵਿੱਚ, ਤਾਂ ਵੀ ਉਹ ਬੜੀ ਹੀ ਅਸ਼ੁਭ ਹੈ, ਜੋ ਕਿ ਤੁਹਾਨੂੰ ਕਰਜ਼ੇ ਦੇ ਬੋਝ ਦੇ ਥੱਲੇ ਦਬਾਈ ਜਾ ਰਹੀ ਹੈ, ਪਰ ਤੁਸੀਂ ਸਮਝ ਨਹੀਂ ਪਾ ਰਹੇ ਹੋ ਕਿ ਕੀ ਹੋ ਰਿਹਾ ਹੈ, ਕਿਉਂ ਸਾਡੇ ਉੱਤੇ ਕਰਜ਼ਾ ਚੜ੍ਹੀ ਜਾ ਰਿਹਾ ਹੈ। ਇਹ ਤਾਂ ਹੋ ਗਈਆਂ ਚੀਜ਼ਾਂ ਜੋ ਕਿ ਤੁਹਾਨੂੰ ਧਿਆਨ ਰੱਖਣੀਆਂ ਚਾਹੀਦੀਆਂ ਹਨ ਕਿ ਇਹ ਘਰ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਇਹਨਾਂ ਨੂੰ ਹਟਾ ਦਿਓ। ਹੁਣ ਮੈਂ ਬੜਾ ਹੀ ਵਧੀਆ ਤੁਹਾਨੂੰ ਉਪਾਅ ਵੀ ਲਾਸਟ ਵਿੱਚ ਦੱਸ ਰਹੀ ਹਾਂ, ਜਿਸ ਦੇ ਨਾਲ ਤੁਹਾਡਾ ਕਰਜ਼ਾ ਜਲਦੀ ਮੁੱਕ ਜਾਏਗਾ ਜੇਕਰ ਤੁਸੀਂ ਇਹ ਚੀਜ਼ਾਂ ਹਟਾ ਦਿੱਤੀਆਂ। ਉਸ ਤੋਂ ਬਾਅਦ ਕਰਨਾ ਕੀ ਹੈ? ਇੱਕ ਛੋਲਿਆਂ ਦੀ ਦਾਲ ਲੈਣੀ ਹੈ, ਠੀਕ ਹੈ। ਉਸ ਨੂੰ ਤੁਸੀਂ ਰਾਤੀ ਭਿਗੋ ਕੇ ਰੱਖ ਦੇਣਾ ਹੈ। ਛੋਲਿਆਂ ਦੀ ਦਾਲ ਕੋਈ ਵੀ ਇੱਕ ਕਟੋਰੀ ਹੋ ਸਕਦੀ ਹੈ, ਠੀਕ ਹੈ। ਉਹਨੂੰ ਉਹਦੇ ਕਟੋਰੀ ਵਿੱਚ ਭਿਗੋ ਕੇ ਰੱਖ ਦੇਣਾ। ਅਗਲੇ ਦਿਨ ਜਦੋਂ ਤੁਸੀਂ ਉੱਠਣਾ ਹੈ, ਇਹ ਕੰਮ ਤੁਸੀਂ ਵੀਰਵਾਰ ਨੂੰ ਕਰਨਾ ਹੈ, ਠੀਕ ਹੈ, ਧਿਆਨ ਵਿੱਚ ਰੱਖਣਾ। ਅਗਲੇ ਦਿਨ ਜਦੋਂ ਤੁਸੀਂ ਉੱਠਣਾ ਹੈ, ਉਹਦੇ ਜਿਹੜੇ ਅੰਦਰ ਪਾਣੀ ਸੀ ਉਹਨੂੰ ਗਿਰਾ ਦੇਣਾ ਹੈ ਤੇ ਇਹ ਛੋਲਿਆਂ ਦੀ ਦਾਲ ਦੇ ਅੰਦਰ ਇੱਕ ਥੋੜੀ ਜਿਹੀ ਹਲਦੀ ਪਾ ਦੇਣੀ ਹੈ। ਫਿਰ ਉਸ ਦੇ ਅੰਦਰ 5 ਦਾ ਸਿੱਕਾ ਜਾਂ 5 ਦੇ ਨੋਟ, ਸੌਰੀ, 5 ਦੇ ਸਿੱਕੇ ਪਾ ਦਿਓ, ਇੱਕ ਇੱਕ ਦੇ ਸਿੱਕੇ ਪਾ ਦਿਓ ਜਾਂ 5 ਦਾ ਇੱਕੋ ਹੀ ਸਿੱਕਾ ਪਾ ਦਿਓ ਜਾਂ 10 ਦਾ ਸਿੱਕਾ ਪਾ ਦਿਓ। ਇਹ ਸਿੱਕੇ ਪਾਉਣ ਤੋਂ ਬਾਅਦ ਤੁਸੀਂ ਇਸ ਦਾਲ ਨੂੰ ਲੈ ਜਾ ਕੇ ਕਿਸੇ ਵੀ ਜਿਹੜਾ ਹਰਿਆ ਭਰਿਆ ਦਰਖਤ ਹੋਏਗਾ ਨਾ, ਉੱਥੇ ਜਾ ਕੇ ਰੱਖ ਕੇ ਆ ਜਾਓ। ਪੈਸੇ ਵੀ, ਜੋ ਹਲਦੀ ਪਾਈ ਹੈ ਔਰ ਦਾਲ ਵੀ, ਔਰ ਉਸ ਨੂੰ ਕੌਲੀ ਸਮੇਤ ਪਲਟ ਕੇ ਤੁਸੀਂ ਆ ਜਾਓ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਵਿੱਚ ਐਸਾ ਵਸੀਲਾ ਬਣੇਗਾ ਕਿ ਤੁਹਾਡਾ ਕਰਜ਼ਾ ਉਤਰ ਜਾਏਗਾ। ਵਸੀਲਾ ਤਾਂ ਬਣੇਗਾ ਨਾ, ਆਪਣੇ ਆਪ ਤਾਂ ਕੋਈ ਸਾਹਮਣੇ ਵਾਲਾ ਫਰਿਸ਼ਤਾ ਨਹੀਂ ਬਣ ਜਾਏਗਾ, ਤੁਹਾਨੂੰ ਕਹਿ ਦੇਗਾ ਕਿ ਚਲੋ ਤੁਸੀਂ ਮੇਰੇ ਪੈਸੇ ਨਾ ਦੇਣਾ। ਵਸੀਲਾ ਬਣੇਗਾ, ਤੁਹਾਡੀ ਇਨਕਮ ਦੇ ਨਵੇਂ ਨਵੇਂ ਅਵਸਰ ਬਣਨਗੇ, ਜਿਸ ਦੇ ਨਾਲ ਤੁਹਾਡਾ ਕਰਜ਼ਾ ਹੌਲੀ ਹੌਲੀ ਉਤਰਨਾ ਸ਼ੁਰੂ ਹੋਏਗਾ। ਇਸ ਨੂੰ ਤੁਸੀਂ 4 ਜਾਂ 5 ਵੀਰਵਾਰ ਲਗਾਤਾਰ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਕ ਸ਼ਨੀਵਾਰ ਦਾ ਵੀ ਤੁਹਾਨੂੰ ਉਪਾਅ ਦੱਸ ਰਹੀ ਹਾਂ। ਸ਼ਨੀਵਾਰ ਨੂੰ ਤੁਸੀਂ ਕੀ ਕਰਨਾ ਹੈ, ਆਪਣੇ ਨਾਪ ਦਾ, ਜਿਹਦੇ ਉੱਤੇ ਸਿਰ ਤੇ ਕਰਜ਼ਾ ਚੜਿਆ ਹੋਇਆ, ਉਹ ਵਿਅਕਤੀ, ਉਹ ਮਨੁੱਖ ਕੀ ਕਰੇ, ਆਪਣੇ ਨਾਪ ਦਾ ਇੱਕ ਧਾਗਾ ਨਾਪ ਲਵੇ, ਪੈਰ ਤੋਂ ਲੈ ਕੇ ਸਿਰ ਤੱਕ। ਧਾਗਾ ਕੋਈ ਵੀ ਹੋ ਸਕਦਾ ਹੈ, ਸੂਤ ਦਾ ਹੀ ਹੋਵੇ ਜਾਂ ਕੋਈ ਰੀਲ ਦਾ ਹੋਵੇ, ਕੋਈ ਵੀ ਹੋ ਸਕਦਾ ਹੈ ਧਾਗਾ। ਉਹ ਨਾਪ ਕੇ ਤੁਸੀਂ ਉਸ ਧਾਗੇ ਨੂੰ, ਇੱਕ ਨਾਰੀਅਲ ਲੈਣਾ ਹੈ, ਜਿਹੜਾ ਪਾਣੀ ਵਾਲਾ ਨਾਰੀਅਲ ਹੁੰਦਾ ਹੈ, ਉਸ ਦੇ ਉੱਪਰ ਉਸ ਧਾਗੇ ਨੂੰ ਲਪੇਟ ਦੇਣਾ ਹੈ ਔਰ ਇੱਕ ਵਾਰੀ ਆਪਣੇ ਮੱਥੇ ਤੇ ਲਗਾ ਕੇ ਜ਼ਰੂਰ ਬੋਲਣਾ ਹੈ ਕਿ ਮੈਨੂੰ ਕਰਜ਼ੇ ਤੋਂ ਮੁਕਤ, ਹੇ ਸ਼ਨੀਦੇਵ, ਮੈਨੂੰ ਇਸ ਕਰਜ਼ੇ ਤੋਂ ਮੁਕਤੀ ਦਿਲਾ। ਉਸ ਤੋਂ ਬਾਅਦ ਤੁਸੀਂ ਇਸ ਨਾਰੀਅਲ ਨੂੰ ਜਾ ਕੇ ਬਾਹਰ ਕਿਧਰੇ ਵੀ ਜਗ੍ਹਾ ਤੇ ਜਲ ਪ੍ਰਵਾਹ ਕਰ ਦੇਣਾ ਹੈ, ਠੀਕ ਹੈ? ਜੋ ਵਗਦਾ ਪਾਣੀ ਹੁੰਦਾ ਹੈ, ਉੱਥੇ ਜਾ ਕੇ ਜਲ ਪ੍ਰਵਾਹ ਕਰ ਦੇਣਾ ਹੈ। ਇਹ ਤੁਸੀਂ ਪੰਜ ਸ਼ਨੀਵਾਰ ਕਰੋ, ਤੁਸੀਂ ਦੇਖੋਗੇ ਕਿ ਤੁਹਾਡੇ ਘਰ ਵਿੱਚੋਂ ਕਰਜ਼ੇ ਨਾਮ ਦੀ ਬਿਮਾਰੀ ਦੂਰ ਚਲੀ ਜਾਏਗੀ। ਕਰਕੇ ਦੇਖਣਾ ਵਿਸ਼ਵਾਸ ਦੇ ਨਾਲ, ਔਰ ਜਿਹੜੀ ਗੱਲਾਂ ਦਾ ਮੈਂ ਧਿਆਨ ਰੱਖਣ ਵਾਸਤੇ ਕਿਹਾ ਹੈ, ਉਸ ਗੱਲਾਂ ਦਾ ਵੀ ਧਿਆਨ ਰੱਖੋ, ਤਾਂ ਜਲਦੀ ਹੀ ਤੁਸੀਂ ਵੀ ਕਰਜ਼ੇ ਤੋਂ ਮੁਕਤੀ ਪਾ ਜਾਓਗੇ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।